Hello everyone, welcome to Reality Checker. ਤੇ ਅੱਜ ਦਾ ਸਾਡਾ ਟੌਪਿਕ ਹੈ sleeplessness, ਜਿਹਦਾ ਮਤਲਬ ਹੈ ਰਾਤ ਨੂੰ ਨੀਂਦ ਨਾ ਆਉਣਾ। ਤੇ ਸਰ, ਤੁਹਾਡੇ ਕੀ ਵਿਊਜ਼ ਹੈ ਇਹਦੇ?
ਦੇਖੋ, ਇਹ ਪ੍ਰੋਬਲਮ ਬਹੁਤ ਜ਼ਿਆਦਾ ਹੈ। ਪਹਿਲਾਂ ਤਾਂ ਆਪਾਂ ਨੂੰ ਜਿਹੜਾ ਰਾਤ ਦਾ ਕੰਮ ਹੁੰਦਾ, ਉਹ ਹੈਗਾ ਨੀਂਦ ਦਾ ਲੈਣਾ, ਔਰ ਦਿਨ ਦੇ ਵਿੱਚ ਸਾਡਾ ਹੁੰਦਾ ਹੈ ਕਿ ਅਸੀਂ ਕੰਮ ਕਰਨਾ ਜ਼ਿਆਦਾ ਤੋਂ ਜ਼ਿਆਦਾ। ਤੇ ਜੇ ਆਪਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹਦੇ ਨਾਲ ਫਿਰ ਸਾਡਾ ਨੈਕਸਟ ਡੇ ਜਿਹੜਾ ਉਹ ਸਾਰਾ ਹਨਾ ਇੱਦਾਂ ਵੀ ਸਲੀਪੀ ਜਿਹਾ ਫੀਲ ਕਰਦੇ ਰਹਿੰਦੇ ਅਸੀਂ। ਅਕਸਰ ਬਹੁਤ ਸਟੂਡੈਂਟਸ ਨੂੰ ਦੇਖਿਆ, ਯੋਨਿੰਗ ਹੋਣੀ ਬਾਰ-ਬਾਰ, ਉਬਾਸੀਆਂ ਆਉਂਦੇ ਰਹਿਣਾ ਔਰ ਨਾ ਉਸ ਤਰ੍ਹਾਂ ਦੀ ਐਕਟੀਵਿਟੀ ਹੋਣੀ, ਤਾਂ ਕਾਫੀ ਪ੍ਰੋਬਲਮਸ ਹੋ ਸਕਦੀਆਂ, ਹੋ ਜਾਂਦੀਆਂ ਇਹਦੇ ਤੋਂ ਬਾਅਦ। ਸੋ ਇਹਦੀ ਸੋਲਿਊਸ਼ਨ ਮੈਂ ਸਿੱਧੇ ਸਿੱਧੇ, ਆਪਾਂ ਪੋਡਕਾਸਟ ਵਾਂਗੂ ਲੰਬਾ ਨਹੀਂ ਖਿੱਚਣਾ ਇਹਨੂੰ, ਆਪਾਂ ਸਿੱਧੇ ਜਿਹੇ ਸੋਲਿਊਸ਼ਨ ਦੀ ਗੱਲ ਕਰਦੇ ਹਾਂ। ਆਪਣੇ ਕੋਲ ਬੇਸਿਕ ਜਿਹੇ ਸੋਲਿਊਸ਼ਨ ਕੀ ਹੈ? ਪਹਿਲੀ ਗੱਲ ਤਾਂ ਸਾਰੇ ਬੱਚੇ ਔਰ ਸਾਰੇ ਜਿੰਨੇ ਵੀ ਪੇਰੈਂਟਸ ਉਹ ਇਹ ਗੱਲ ਸਮਝ ਲੈਣ, ਇਹ ਸਾਰਿਆਂ ਲਈ ਹੀ ਇੱਕ ਵੀਡੀਓ ਬਣੀ ਹੈ ਆਪਣੇ ਕੋਲ, ਕਿ ਰਾਤ ਨੂੰ after 7 there should be no food at all. ਸ਼ਾਮ ਨੂੰ 7 ਵਜੇ ਤੋਂ ਬਾਅਦ ਆਪਾਂ ਕੋਈ ਫੂਡ ਨਹੀਂ ਲੈਣਾ। ਕੋਈ ਦਾ ਮਤਲਬ ਕੋਈ ਵੀ ਹੈ। ਆਪਾਂ ਕਹਿ ਦਿੰਦੇ ਕਿ ਦੁੱਧ ਪੀ ਲਿਆ, ਆਹ ਕਰ ਲਿਆ, ਨਾ ਕਰੋ, ਬੈਟਰ ਹੈ, ਕਿਉਂਕਿ ਬਾਡੀ ਨੂੰ ਵੀ ਰੈਸਟ ਚਾਹੀਦੀ ਹੁੰਦੀ ਹੈ। ਆਪਾਂ ਦਿਨੇ ਵੀ ਖਾਂਦੇ ਪੀਂਦੇ ਰਹਿੰਦੇ ਹਾਂ, ਰਾਤ ਨੂੰ ਵੀ ਜਦੋਂ ਸਾਡੀ ਡਾਈਜੈਸ਼ਨ ਚੱਲੀ ਜਾਂਦੀ ਬਾਡੀ ਦੇ ਅੰਦਰ, ਤਾਂ ਸਾਨੂੰ ਨੀਂਦ ਨਹੀਂ ਪੂਰੀ ਹੋ ਪਾਉਂਦੀ, ਸਾਡੀ ਰਾਤ ਨੂੰ ਹੈਵੀ ਫੀਲ ਹੁੰਦਾ। ਪਹਿਲੀ ਗੱਲ, ਰਾਤ ਨੂੰ 7 ਵਜੇ ਤੋਂ ਬਾਅਦ ਸਾਡਾ ਡਿਨਰ ਨਹੀਂ ਹੋਣਾ ਚਾਹੀਦਾ, ਸੱਪਰ ਹੀ ਕਰਨਾ। ਆਪਾਂ ਪਿਛਲੀ ਵੀਡੀਓ 'ਚ ਵੀ ਇੱਕ 'ਚ ਗੱਲ ਕੀਤੀ ਸੀ ਕਿ ਆਪਣਾ ਸੱਪਰ ਹੋਣਾ ਚਾਹੀਦਾ। ਦੂਜੀ ਗੱਲ, ਰਾਤ ਨੂੰ ਜਿਹੜੇ ਆਪਣੇ ਕੋਲ ਪੰਪਕਿਨ ਸੀਡਸ ਹੁੰਦੇ ਆ, ਕੱਦੂ ਦੇ ਬੀਜ ਜਿਹਨੂੰ ਆਪਾਂ ਕਹਿ ਦਿੰਦੇ, ਉਹ ਆਮ ਮਿਲ ਜਾਂਦੇ, ਹਰੇ ਰੰਗ ਦੇ ਹੁੰਦੇ ਬੀਜ ਉਹ। ਤੁਸੀਂ 5, 6, 7 ਜਿਹੜਾ ਵੀ ਜਿਹਨੂੰ ਇਹ ਪ੍ਰੋਬਲਮ ਹੈਗੀ ਨੀਂਦ ਨਾ ਆਉਣ ਦੀ, ਉਹ ਆਪਣੇ ਟਾਈਮ ਸਿਰ 5, 6, 7 ਜਿਹੜੇ ਬੀਜ ਚਿਊ ਕਰਕੇ ਨਾਰਮਲ ਖਾ ਕੇ ਸੌ ਸਕਦਾ। ਤੀਸਰੀ ਗੱਲ, ਜਿਹੜੀ ਆਪਣੀ ਅਰਲੀ ਮਾਰਨਿੰਗ ਆਪਾਂ ਸਵੇਰੇ ਰੋਜ਼ ਐਕਸਰਸਾਈਜ਼ ਕਰਨੀ ਹੈ, ਨਾਲ ਐਕਸਰਸਾਈਜ਼ ਦੇ ਆਪਾਂ ਯੋਗਾ ਜ਼ਰੂਰ ਕਰਨਾ ਤਾਂ ਕਿ ਅਸੀਂ ਮੈਂਟਲੀ ਵੀ ਸ਼ਾਂਤ ਰਹੀਏ, ਈਜ਼ੀਲੀ ਆਪਣੇ ਆਪ ਨੂੰ ਰੱਖ ਸਕੀਏ। ਜੇ ਸਾਨੂੰ ਜ਼ਿਆਦਾਤਰ ਯੋਗਾ ਨਹੀਂ ਆਉਂਦੇ, ਤਾਂ ਸਾਡੇ ਕੋਲ ਜਿਹੜਾ ਵੈਰੀ ਸਿੰਪਲ ਯੋਗਾ ਹੋਏਗਾ ਸ਼ਵ ਆਸਨ। ਅਸੀਂ ਅਰਲੀ ਮਾਰਨਿੰਗ ਜਦੋਂ ਐਕਸਰਸਾਈਜ਼ ਕਰਨੀ, ਨਾਲ ਉਹਦੇ ਨਾਲ ਸ਼ਵ ਆਸਨ ਕਰਨ ਦੀ ਪ੍ਰੈਕਟਿਸ ਕਰਨੀ ਹੈ, ਜੋ ਕਿ ਕੀ ਹੈ, ਤੁਸੀਂ ਆਪਣੇ ਆਪ ਨੂੰ ਲਿਟਾ ਲੈਣਾ ਲੰਬੇ, ਬਿਲਕੁਲ ਸਿੰਪਲੀ ਗਰਾਊਂਡ ਦੇ ਉੱਤੇ, ਕੋਈ ਚਾਦਰ ਜਾਂ ਵਿਛਾਉਣ ਦੀ ਕੋਈ ਲੋੜ ਨਹੀਂ, ਸਿੰਪਲ ਗਰਾਊਂਡ ਦੇ ਉੱਤੇ ਲੇਟੋ ਤੁਸੀਂ, ਆਪਣੀ ਬਾਡੀ ਨੂੰ ਬਿਲਕੁਲ ਈਜ਼ੀ ਛੱਡ ਦੇਣਾ ਔਰ 5 ਤੋਂ 7 ਮਿੰਟ ਉਹਨੂੰ ਲੇਟਣਾ ਬਿਲਕੁਲ, ਆਪਣੇ ਦਿਮਾਗ ਨੂੰ ਵੀ ਸ਼ਾਂਤ ਕਰਨਾ, ਆਪਣੀ ਬਾਡੀ ਨੂੰ ਵੀ ਸ਼ਾਂਤ ਕਰਨਾ, ਜਿਹਦੇ ਨਾਲ ਪਰਫੈਕਟਲੀ ਸਾਡੀ ਜਿਹੜਾ sleep ਸਾਈਕਲ ਹੈ, ਰਾਤ ਨੂੰ ਨੀਂਦ ਵਾਲਾ ਸਾਈਕਲ, ਉਹ ਸਾਡਾ ਠੀਕ ਹੋ ਜਾਊਗਾ ਔਰ ਅਰਲੀ ਮਾਰਨਿੰਗ ਤੁਸੀਂ ਬਿਲਕੁਲ ਫਰੈਸ਼ ਉੱਠੋਗੇ।
ਤੇ ਸਰ, ਜਿੱਦਾਂ ਹੁਣ ਤੁਸੀਂ ਗੱਲ ਕੀਤੀ ਕਿ 7 ਵਜੇ ਤੋਂ ਬਾਅਦ ਕੁਛ ਨਹੀਂ ਖਾਣਾ, ਤੇ ਕਈ ਲੋਕਾਂ ਦੇ ਤਾਂ ਕੰਮ 7 ਵਜੇ ਤੋਂ ਬਾਅਦ ਹੀ ਖਤਮ ਹੁੰਦਾ।
ਖਤਮ ਹੁੰਦਾ, ਬਟ ਠੀਕ ਹੈ, ਕੋਸ਼ਿਸ਼ ਕਰਨਾ ਚਾਹੀਦੀ ਹੈ ਸਾਨੂੰ ਵੀ ਜੇ ਰਾਤ ਨੂੰ ਅਸੀਂ ਖਾਣਾ ਖਾਣਾ ਵੀ ਹੈ ਤਾਂ ਅਸੀਂ ਹਲਕਾ ਖਾਣਾ ਖਾ ਸਕਦੇ। ਜਿਹੜੀ ਚੀਜ਼ ਮਤਲਬ ਆਪਣੀ ਲਾਈਫ ਚੋਂ ਸਾਡੀ ਜੋ ਨਿਕਲਦੀ ਜਾ ਰਹੀ ਹੈ, ਉਹਦੇ 'ਚ ਇੱਕ ਮੇਜਰ ਚੀਜ਼ ਹੈ, ਪਹਿਲਾਂ ਬਹੁਤ ਹੁੰਦਾ ਸੀ ਸੈਲਡ ਖਾਣਾ। ਤੁਸੀਂ ਥੋੜ੍ਹਾ ਬਹੁਤ ਸੈਲਡ ਖਾ ਲਓ, ਤੁਸੀਂ ਖੀਰਾ ਖਾ ਸਕਦੇ ਆ ਜਾਂ ਇਸ ਤਰ੍ਹਾਂ ਦੀ ਹਲਕੀ ਫੁਲਕੀ ਚੀਜ਼ ਖਾ ਸਕਦੇ ਆ ਜਿਹੜੇ ਕਿ ਜ਼ਿਆਦਾ ਬਰਡਨ ਨਾ ਪਾਵੇ ਬਾਡੀ ਦੇ ਉੱਤੇ। ਅਸੀਂ ਰਾਤ ਨੂੰ ਕਿੰਨਾ ਹੈਵੀ ਫੂਡ ਖਾ ਕੇ ਸੌ ਜਾਂਦੇ, ਫਿਰ ਰਾਤ ਸਾਰੀ ਉਹ ਗੈਸ ਦੀ ਪ੍ਰੋਬਲਮ, ਗੈਸਟ੍ਰਿਕ ਜੂਸਿਸ, ਕਈਆਂ ਨੂੰ ਐਸਿਡ ਰਿਫਲੈਕਸ ਹੁੰਦਾ, ਬਾਹਰ ਨੂੰ ਐਸਿਡ ਆਉਂਦਾ ਰਹਿੰਦਾ, ਐਸਿਡਿਟੀ ਹੋ ਜਾਂਦੀ ਹੈ। ਉਹ ਤਾਂ ਹੀ ਕਿਉਂਕਿ ਬਾਡੀ ਸਾਡੀ ਤਾਂ ਆਰਾਮ ਕਰਦੀ ਨਹੀਂ, ਉਹ ਡਾਈਜੈਸ਼ਨ 'ਚ ਹੀ ਲੱਗੀ ਜਾਂਦੀ ਹੈ। ਤਾਂ ਮੈਂ ਕਹਿੰਦਾ ਜਿਹੜੇ ਕੰਮ ਤੋਂ ਆਉਂਦੇ ਵੀ ਲੇਟ ਹੈ, ਜੇ ਉਹ ਆ ਵੀ ਰਹੇ, ਪਹਿਲੀ ਗੱਲ ਤਾਂ ਰਾਤ ਨੂੰ ਫਰੂਟਸ ਵੀ ਨਹੀਂ ਖਾਣੇ ਚਾਹੀਦੇ। ਰਾਤ ਨੂੰ ਫਰੂਟ ਨਾ ਖਾਓ, ਰਾਤ ਨੂੰ ਫਰੂਟ ਜਿਹੜਾ ਖਾਧਾ ਜਾਊਗਾ ਉਹ ਖਰਾਬ ਕਰੂਗਾ। ਤੁਸੀਂ ਰਾਤ ਨੂੰ ਖਾਣੀ ਵੀ ਆ ਤਾਂ ਇੱਕ ਰੋਟੀ, ਸਿੰਪਲ ਦਾਲ ਸਬਜ਼ੀ, ਹਲਕੀ ਫੁਲਕੀ, ਜਿੰਨਾ ਪੇਟ ਭਰਨਾ ਉਹਦੇ ਨਾਲੋਂ ਅੱਧਾ ਖਾਣਾ ਖਾਣਾ। ਜਿੱਦਾਂ ਮਹਾਰਾਜ ਦੀ ਬਾਣੀ ਚ ਆਉਂਦਾ ਆਪਣੇ ਕੋਲ, ਅਲਪ ਆਹਾਰ ਸੁਲਭ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ। ਉਹਦਾ ਭਾਵ ਅਲਪ ਖਾਣਾ ਖਾਣਾ, ਜਿਹੜਾ ਖਾਣਾ ਪੂਰਾ ਢਿੱਡ ਭਰ ਕੇ ਖਾਣਾ ਨਹੀਂ ਖਾਣਾ, ਥੋੜ੍ਹਾ ਖਾਣਾ ਖਾਣਾ, ਘੱਟ ਖਾਣਾ ਖਾਣਾ, ਤਾਂ ਕਿ ਰਾਤ ਨੂੰ ਜਿਹੜੀ ਨੀਂਦ ਆ ਉਹ ਜ਼ਿਆਦਾ ਬਰਡਨ ਨਾ ਪਾਵੇ ਸਾਡੇ ਉੱਤੇ। ਔਰ ਦੂਸਰਾ ਜਿਹੜਾ ਤੁਹਾਨੂੰ ਇਲਾਜ ਦੱਸਿਆ ਪੰਪਕਿਨ ਸੀਡਸ ਦਾ, ਉਹ ਬੜਾ ਵਧੀਆ ਸੀਡ ਹੈ, ਬਹੁਤ ਵਧੀਆ ਕੰਮ ਦੀ ਚੀਜ਼ ਹੈ। 7-8 ਦਾਣੇ ਪੰਪਕਿਨ ਸੀਡ ਦੇ, ਕੱਦੂ ਦੇ ਬੀਜ ਦੇ, ਉਹ ਤੁਸੀਂ ਕਿਸੇ ਵੀ ਆਮ ਸਟੋਰ ਤੋਂ ਮਿਲ ਜਾਂਦੇ ਆ, ਤੁਸੀਂ ਉਹ ਜ਼ਰੂਰ ਖਾਣੇ। ਤੇ ਬਾਕੀ ਆਪਣੀ ਸ਼ਵਾਸਨ ਦੀ ਪ੍ਰੈਕਟਿਸ ਐਂਡ ਐਕਸਰਸਾਈਜ਼। ਸਵੇਰੇ ਸਵੇਰੇ ਉੱਠ ਕੇ, ਸਵੇਰੇ ਤੁਸੀਂ ਐਕਸਰਸਾਈਜ਼ ਨਹੀਂ ਕਰ ਸਕਦੇ ਸਵੇਰੇ ਤਾਂ ਈਵਨਿੰਗ ਵਾਕ ਕਰ ਸਕਦੇ ਹੋ। ਸੌਣ ਤੋਂ ਅੱਧਾ ਘੰਟਾ ਪਹਿਲਾਂ ਥੋੜ੍ਹਾ ਜਿਹਾ ਵਾਕ ਕਰਕੇ ਆਓ। ਮੈਂ ਪਹਿਲਾਂ ਵੀ ਕਿਹਾ ਸੀ ਕਿ ਬੱਚਿਆਂ ਲਈ ਵੀ ਬੜਾ ਬੈਨੀਫਿਟ ਹੈ, ਆਪਣੇ ਬੱਚੇ ਪੇਰੈਂਟਸ ਨਾਲ ਥੋੜ੍ਹਾ ਟਾਈਮ ਉਹਨਾਂ ਨੂੰ ਮਿਲ ਜਾਂਦਾ ਸਪੈਂਡ ਕਰਨ ਨੂੰ, ਉਹਨਾਂ ਨੂੰ ਥੋੜ੍ਹਾ ਲੰਬੇ ਲੌਂਗ ਵਾਕ 'ਤੇ ਚਲੇ ਜਾਓ, ਥੋੜ੍ਹਾ ਦੂਰ ਤੱਕ ਘੁੰਮ ਕੇ ਆ ਗਏ। ਹੁਣ ਮੌਸਮ ਵੀ ਠੀਕ ਹੈ, ਜ਼ਿਆਦਾ ਠੰਡ ਨਹੀਂ ਹੈ ਹਜੇ, ਬਟ ਜਿੱਦਾਂ ਜਿੱਦਾਂ ਕਿ ਠੰਡ ਵੀ ਹੋਣੀ ਫਿਰ ਵੀ ਵਾਕ ਜਿਹੜਾ ਉਹ ਆਪਣੇ ਬੈਨੀਫਿਟ ਹੀ ਹੈ। ਔਰ ਇੱਕ ਚੀਜ਼ ਹੋਰ ਕੀਤੀ ਜਾ ਸਕਦੀ ਹੈ, ਉਹ ਇੱਕ ਤਰ੍ਹਾਂ ਦੀ ਮੈਡੀਸਨ ਦਾ ਕੰਮ ਵੀ ਕਰਦੀ ਹੁੰਦਾ, ਰਾਤ ਨੂੰ ਸੌਣ ਤੋਂ ਪਹਿਲਾਂ ਬਾਥ ਲੈਣਾ। ਇਹ ਆਮ ਕੈਨੇਡਾ, ਇੰਗਲੈਂਡ, ਅਮਰੀਕਾ ਦੇ ਵਿੱਚ ਜਿਹੜੇ ਲੋਕ ਜ਼ਿਆਦਾ ਕੰਮ ਕਰਦੇ, ਹੈਵੀ ਵਰਕ ਕਰਦੇ, ਉਹ ਰਾਤ ਨੂੰ ਬਾਥ ਲੈਂਦੇ। ਰਾਤ ਨੂੰ ਬਾਥ ਲੈਣ ਨਾਲ ਕੀ ਸਾਡੀ ਨੀਂਦ ਬਹੁਤ ਜ਼ਿਆਦਾ ਗੂੜ੍ਹੀ ਆਉਂਦੀ ਹੈ ਸਾਨੂੰ। ਤਿੰਨ ਤਰ੍ਹਾਂ ਦੀ ਨੀਂਦ ਹੁੰਦੀ ਹੈ, ਅਲਫਾ, ਬੀਟਾ ਤੇ ਗਾਮਾ। ਗਾਮਾ sleep ਦੇ ਵਿੱਚ ਅਸੀਂ ਪੂਰੀ ਤਰ੍ਹਾਂ ਸਾਡੀ ਬਾਡੀ ਰਿਪੇਅਰ ਹੁੰਦੀ ਹੈ, ਮੈਂਟਲੀ ਵੀ, ਫਿਜ਼ੀਕਲੀ ਵੀ, ਔਰ ਜਿੰਨੇ ਵੀ ਹਾਰਮੋਨਸ ਗਲਤ ਮਲਤ ਚੱਲ ਰਹੇ ਹੁੰਦੇ ਸਾਰੇ ਸੈਟਲ ਡਾਊਨ ਕਰਦੀ ਸਾਡੀ ਬਾਡੀ ਆਪਣੇ ਆਪ। ਬਟ ਉਹਦੇ ਲਈ ਸ਼ਰਤ ਕੀ ਹੈ? ਰਾਤ ਨੂੰ ਹੈਵੀ ਫੂਡ ਨਹੀਂ ਖਾਣਾ, ਪੰਪਕਿਨ ਸੀਡ ਤੁਹਾਨੂੰ ਹੈਲਪ ਕਰਨਗੇ। ਤੀਸਰਾ ਥੋੜ੍ਹਾ ਵਾਕ ਕਰਨਾ, ਥੋੜ੍ਹੀ ਐਕਸਰਸਾਈਜ਼ ਕਰਨੀ ਹੈ। ਐਕਸਰਸਾਈਜ਼ ਨਾ ਕਰੋ, ਵਾਕ ਕਰੋ ਥੋੜ੍ਹਾ ਜਿਹਾ, ਥੋੜ੍ਹਾ ਨੋਰਮਲ ਹਲਕਾ ਫੁਲਕਾ ਵਾਕ ਕਰੋ, ਲੰਬਾ ਵਾਕ ਕਰ ਲਓ, ਸਲੋ ਵਾਕ ਕਰਨਾ। ਔਰ ਚੌਥਾ ਕੀ ਹੈ? ਤੁਸੀਂ ਸੌਣ ਤੋਂ ਪਹਿਲਾਂ 15-20 ਮਿੰਟ ਪਹਿਲਾਂ ਇੱਕ ਬਾਥ ਲੈ ਸਕਦੇ ਹੋ ਗਰਮ ਪਾਣੀ ਨਾਲ, ਠੰਡੇ ਠੰਡੇ ਪਾਣੀ ਨਾਲ ਹੁਣ ਸਰਦੀ ਹੈ, ਗਰਮ ਪਾਣੀ ਨਾਲ ਬਾਥ ਲੈ ਕੇ ਜਦੋਂ ਤੁਸੀਂ ਸੌਂਗੇ ਉਹਦੇ ਨਾਲ ਤੁਹਾਨੂੰ ਜਿਹੜੀ ਨੀਂਦ ਹੈ ਬਹੁਤ ਜ਼ਿਆਦਾ ਬੈਟਰ ਆਊਗੀ। ਟਾਈਮਿੰਗ ਜੋ ਇਸ ਨੀਂਦ ਦੀ ਉਹੀ 10:30, 10, 10:30 ਦੇ ਵਿੱਚ ਤੁਸੀਂ ਸੌ ਜਾਣਾ, ਤੁਹਾਨੂੰ ਆਟੋਮੈਟਿਕਲੀ ਅਰਲੀ ਮਾਰਨਿੰਗ 4, 4:30, 5 ਵਜੇ ਆਪਣੇ ਆਪ ਹੀ ਜਾਗ ਆ ਜਾਊਗੀ, ਜਿਹੜੇ ਤੁਹਾਡੇ ਲਈ ਬਹੁਤ ਬੈਨੀਫਿਟ ਰਹੇਗੀ।
ਤੇ ਸਰ ਕਈਆਂ ਨੂੰ ਜਾਗ ਸਵੇਰੇ ਨਹੀਂ ਵੀ ਆਉਂਦੀ?
ਆਊਗੀ ਜਦੋਂ ਸਾਡੀ ਨੀਂਦ, ਦੇਖੋ ਅਸੀਂ 10 ਵਜੇ ਸੌਂਦੇ, ਸਾਡੀ 8 ਘੰਟੇ ਦੀ ਨੀਂਦ ਸਾਨੂੰ ਚਾਹੀਦੀ ਹੁੰਦੀ ਹੈ। 10, 11, 12, 1, 2, 3 ਤੇ 4, ਮਤਲਬ 5 ਵਜੇ ਤੁਹਾਨੂੰ ਜਾਗ ਆਪਣੇ ਆਪ ਤੁਹਾਡੀ ਬਾਡੀ ਕਹੂਗੀ ਕਿ ਹੁਣ ਉੱਠ ਜਾਓ, ਕਿਉਂਕਿ ਬਾਡੀ ਬਿਲਕੁਲ ਰੈਸਟ ਕਰ ਲਈ ਹੈ ਬਾਡੀ ਨੇ, ਮੈਂਟਲੀ ਬਾਡੀ ਰਿਪੇਅਰ ਹੋ ਚੁੱਕੀ ਹੈ, ਫਿਜ਼ੀਕਲੀ ਬਾਡੀ ਰਿਪੇਅਰ ਹੋ ਚੁੱਕੀ ਹੈ। ਉਹ ਤੁਹਾਨੂੰ ਆਪ ਪੁਸ਼ ਕਰੂਗੀ ਕਿ ਆਪਾਂ ਬਾਹਰ ਜਾ ਕੇ ਕੁਛ ਕਰੀਏ, ਐਕਸਰਸਾਈਜ਼ ਕਰੀਏ। ਤੁਸੀਂ ਹਫਤਾ ਦਿਨ, 4 ਦਿਨ ਇਹ ਐਕਸਰਸਾਈਜ਼ ਪ੍ਰੈਕਟਿਸ ਕਰੋ, ਤੁਹਾਨੂੰ ਆਪਣੇ ਆਪ ਹੀ ਜਿਹੜੀ ਬੈਨੀਫਿਟਸ ਦਿਖਣਗੇ ਇਹਦੇ। ਹਾਂਜੀ।
ਤੇ ਸਰ ਹੋਰ ਕੀ ਕੀ ਆਪਸ਼ਨਸ ਹੋ ਸਕਦੇ ਕਿ sleep ਨੂੰ ਸੁਧਾਰਨ ਦੇ?
ਦੇਖੋ, sleep ਲਈ ਤਾਂ ਤੁਹਾਨੂੰ ਮੈਂ ਬੈਸਟ ਤਰੀਕਾ ਦੱਸ ਹੀ ਦਿੱਤਾ, ਠੀਕ ਹੈ। ਇਹਦੇ ਨਾਲ ਆਪਾਂ ਹੋਰ ਰੈਮੀਡੀਜ਼ ਵੀ ਦੱਸਾਂਗੇ, ਮੇਲ ਫੀਮੇਲ ਅਲੱਗ-ਅਲੱਗ ਰੈਮੀਡੀਜ਼ ਆਪਣੇ ਕੋਲ, ਆਪਾਂ ਕਰਾਂਗੇ, ਕਿਉਂਕਿ ਸਾਡਾ ਤਾਂ ਚੈਨਲ ਹੀ ਇਸ ਪਰਪਸ ਲਈ ਬਣਿਆ, education ਪਰਪਸ ਲਈ। ਲੋਕ ਕਹਿ ਰਹੇ ਕਿ ਸਰ ਤੁਸੀਂ ਹੈਲਥ ਵਾਲੇ ਪਾਸੇ ਕਿੱਧਰ ਨੂੰ ਆ ਗਏ। ਦੇਖੋ, ਹੈਲਥ ਠੀਕ ਹੋਊਗੀ ਤਾਂ ਹੀ ਤਾਂ ਅਸੀਂ ਪੜ੍ਹਾਂਗੇ।
ਅਸੀਂ ਬੱਚਿਆਂ ਦੇ ਅੱਜ ਕੱਲ੍ਹ ਹਾਲਾਤ ਦੇਖਦੇ ਹਾਂ, ਬੱਚਿਆਂ ਦੇ ਡਾਰਕ ਸਰਕਲਸ ਹੋਏ ਹੋਏ ਆ, ਬੱਚਿਆਂ ਦੇ ਮੂੰਹ ਤੇ ਰੋਹਬ ਨਹੀਂ ਹੈ ਬਿਲਕੁਲ ਵੀ, ਐਨਰਜੀ ਨਹੀਂ ਹੈ ਬੱਚਿਆਂ ਦੇ ਮੂੰਹ ਦੇ ਉੱਤੇ। ਕਿੱਦਾਂ ਪੜ੍ਹਨਗੇ ਬੱਚੇ, ਕਿੱਦਾਂ ਫੋਕਸ ਕਰਨਗੇ? ਤਾਂ ਜੇ ਫੋਕਸ ਕਰਨ ਲਈ ਪਹਿਲਾਂ ਆਪਾਂ ਨੂੰ ਹੈਲਥ ਵੀ ਸੁਧਾਰਨੀ ਪਏਗੀ। ਨਾਲ ਸਾਡਾ ਕੰਮ ਤਾਂ ਲੋਕਾਂ ਨੂੰ ਐਜੂਕੇਟ ਕਰਨਾ, ਸਾਨੂੰ ਕਿਤੇ ਐਗਜ਼ੈਕਟਲੀ education ਨਹੀਂ ਮਿਲ ਰਹੀ ਅੱਜ ਕੱਲ੍ਹ, ਹੈ ਨਾ? ਸੋ ਬੈਸਟ ਤਰੀਕੇ ਤੁਹਾਨੂੰ ਦੱਸਿਆ ਮੈਂ, ਤੁਸੀਂ ਪੰਪਕਿਨ ਸੀਡ ਐਡ ਕਰੋ ਰਾਤ ਨੂੰ ਸੌਣ ਤੋਂ ਪਹਿਲਾਂ। ਮੈਂ ਕਹਿੰਦਾ ਸਾਰੇ ਆਪਣੇ ਜਿੰਨੇ ਵੀ ਸਾਡੇ ਸਬਸਕ੍ਰਾਈਬਰਸ ਆ ਜਾਂ ਜਿਹੜੇ ਸਾਨੂੰ ਫੋਲੋ ਕਰਦੇ, ਉਹ ਅੱਜ ਤੋਂ ਹੀ ਕਰਨ ਔਰ ਆਪਣੀ ਨੀਂਦ ਦੇਖਣ ਕਿ ਕਿੰਨੀ ਬੈਨੀਫਿਟ ਹੁੰਦਾ। ਰਾਤ ਨੂੰ ਲੋਕਾਂ ਨੂੰ ਦੁੱਧ ਪੀਣ ਦੀ ਆਦਤ ਹੈ, ਇਹ ਨਾ ਕਰੋ, ਇਹ ਠੀਕ ਨਹੀਂ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਉਹ ਦੁੱਧ ਅੱਜ ਕੱਲ੍ਹ ਤੁਹਾਨੂੰ ਪਤਾ ਲੈਕਟੋਜ਼ ਇੰਟੋਲਰੈਂਸ ਦੀ ਪ੍ਰੋਬਲਮ ਬਹੁਤ ਹੈ ਔਰ ਉਹ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰੋਬਲਮ ਕਰਦਾ। ਦੁੱਧ ਦੀ ਕੁਆਲਿਟੀ ਵੀ ਥੱਲੇ ਆਈ ਹੈ ਪਹਿਲਾਂ ਨਾਲੋਂ। ਸੋ ਬੈਟਰ ਹੈ ਕਿ ਨਾ ਹੀ ਪੀਤਾ ਜਾਵੇ। ਰਾਤ ਨੂੰ ਇੱਕ ਬਾਥ ਤੁਸੀਂ ਲੈ ਸਕਦੇ ਆ। ਬਾਥ ਨਹੀਂ ਤਾਂ ਜਿੱਦਾਂ ਆਪਾਂ ਸਿੰਘਾਂ ਦੇ ਵਿੱਚ ਇੱਕ ਗੱਲ ਸੁਣੀ ਵੀ ਪੰਜ ਇਸ਼ਨਾਨਾ, ਭਾਵ ਹੱਥ ਦੋਨੋਂ, ਪੈਰ ਦੋਨੋਂ ਚੰਗੀ ਤਰ੍ਹਾਂ ਤੁਸੀਂ ਗਰਮ ਪਾਣੀ 'ਚ ਡੁਬੋ ਕੇ ਰੱਖ ਕੇ ਧੋ ਸਕਦੇ ਹੋ, ਮੂੰਹ ਆਪਣਾ ਧੋ ਕੇ ਬਿਲਕੁਲ ਫਰੈਸ਼ ਹੋ ਕੇ, ਤੇ ਤੁਸੀਂ ਜਦੋਂ ਸੌਂਗੇ ਬੈਟਰ ਹੈ ਕਿ ਇੱਕ ਬਾਥ ਲੈ ਲਿਆ ਜਾਵੇ ਗਰਮ ਪਾਣੀ ਨਾਲ। ਤੁਹਾਨੂੰ ਬਹੁਤ ਜ਼ਿਆਦਾ ਇਹ ਤਾਂ ਇੱਕ ਤਰ੍ਹਾਂ ਮਤਲਬ ਮਸਾਜ ਵਾਲੀ ਗੱਲ ਹੋ ਜਾਂਦੀ ਹੈ, ਤੁਹਾਡੀ ਬਾਡੀ ਬਿਲਕੁਲ ਰੀਜੂਵੀਨੇਟ ਹੋ ਜਾਂਦੀ ਹੈ। ਖਾਣਾ ਘੱਟ ਖਾਣਾ ਰਾਤ ਨੂੰ, ਮੈਂ ਰਿਪੀਟ ਕਰ ਦਿੰਦਾ ਸਾਰੇ ਪੁਆਇੰਟਸ, ਖਾਣਾ ਘੱਟ ਖਾਣਾ, ਪੰਪਕਿਨ ਸੀਡ 8 ਤੋਂ 10 ਰਾਤ ਨੂੰ ਤੁਸੀਂ ਖਾ ਸਕਦੇ, ਚਿਊ ਕਰ ਸਕਦੇ। ਵੈਸੇ ਤਾਂ ਇਹ ਤੋਂ ਵੀ ਘੱਟ 4-5 ਵੀ ਬਹੁਤ ਹੈ, ਬਟ ਤੁਸੀਂ ਕਿਉਂਕਿ ਸਟਾਰਟਿੰਗ ਹੈ ਤੁਹਾਡੀ, 7-8 7-8 ਤੁਸੀਂ ਖਾ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਦੁੱਧ ਜਾਂ ਕੋਈ ਹੈਵੀ ਚੀਜ਼ ਨਹੀਂ ਖਾਣੀ ਜਿਹੜੀ ਡਾਈਜੈਸ਼ਨ 'ਚ ਜ਼ੋਰ ਲੱਗੇ। ਫਿਰ ਹਲਕਾ ਫੁਲਕਾ ਵਾਕ ਜ਼ਰੂਰ ਦਾ ਤੁਸੀਂ ਕਰਨਾ, 3, 4, 5 ਗੇੜੇ ਲਾਉਣੇ ਆ। ਉਹਦੇ ਨਾਲ ਆਬਵੀਅਸਲੀ ਤੁਹਾਨੂੰ ਪ੍ਰੈਸਪੀਰੇਸ਼ਨ ਹੋਊਗੀ, ਪਸੀਨਾ ਆਊਗਾ। ਆਉਂਦੇ ਹੀ ਤੁਸੀਂ ਗਰਮ ਪਾਣੀ ਨਾਲ ਥੋੜ੍ਹਾ ਜਿਹਾ ਬਾਥ ਲੈ ਕੇ ਤੇ ਆਪਣੇ ਬੈੱਡ 'ਤੇ ਚਲੇ ਜਾਣਾ 10, 10:30 ਦੇ ਵਿੱਚ ਵਿੱਚ। ਤੁਹਾਨੂੰ ਅਰਲੀ ਮਾਰਨਿੰਗ ਆਪਣੇ ਆਪ ਹੀ ਜਾਗ ਆਊਗੀ, ਤੁਹਾਡਾ ਆਪਣੇ ਮਨ ਕਰੂਗਾ ਕਿ ਕਿਉਂ ਨਾ ਮੈਡੀਟੇਸ਼ਨ ਕੀਤੀ ਜਾਵੇ, ਤੁਹਾਡਾ ਆਪਣੇ ਮਨ ਕਰੂਗਾ ਕਿ ਕਿਉਂ ਨਾ ਥੋੜ੍ਹੀ ਰਨਿੰਗ ਕੀਤੀ ਜਾਵੇ, ਥੋੜ੍ਹੀ ਭੱਜ ਦੌੜ ਕੀਤੀ ਜਾਵੇ, ਕਿਉਂਕਿ ਤੁਹਾਡੀ ਬਾਡੀ ਰਿਪੇਅਰ ਹੋ ਚੁੱਕੀ ਹੈ। ਸੋ I think ਆਪਣਾ ਟੌਪਿਕ ਇੱਥੇ ਅੱਜ ਕੰਪਲੀਟ ਹੋ ਗਿਆ। ਸੋ ਮੈਂ ਰਿਕੁਐਸਟ ਕਰਦਾ ਸਾਰੇ ਆਪਣੇ ਵਿਊਅਰਸ ਨੂੰ ਔਰ ਮੈਂ ਤੁਹਾਨੂੰ ਬਹੁਤ ਜ਼ਿਆਦਾ ਵਿਸ਼ੇਸ ਦਿੰਦਾ ਕਿ ਤੁਹਾਡੀ ਹੈਲਥ ਪਲੱਸ ਜਿਹੜਾ ਤੁਹਾਨੂੰ ਨੌਲੇਜ ਜ਼ਿਆਦਾ ਤੋਂ ਜ਼ਿਆਦਾ ਮਿਲੇ ਸਾਡੇ ਚੈਨਲ ਤੋਂ, education ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਮਿਲੇ, ਕੋਸ਼ਿਸ਼ ਕਰ ਰਹੇ ਹਾਂ। ਔਰ ਪਲੀਜ਼ ਸਾਨੂੰ ਆਪਣੀ ਜਿਹੜੀ ਸਪੋਰਟ ਹੈ ਉਹ ਜ਼ਰੂਰ ਦਿਆ ਕਰੋ। ਅਸੀਂ ਤੁਹਾਡੇ ਹਰ ਪੋਜ਼ਿਟਿਵ ਨੈਗੇਟਿਵ ਕਮੈਂਟ ਲਈ ਆਪਣੇ ਆਪ ਨੂੰ ਰਿਸਪੌਂਸਿਬਲ ਮੰਨਦੇ ਹਾਂ ਔਰ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ। Thank you.
Thank you.